ਉਹ ਬਾਈ, ਹਵਾ ਉਧਰ ਨੂੰ ਆ, ਇੱਥੇ ਟਿਕਾ ਕੇ ਖੜ ਜਾਓ। ਜਿੰਨਾ ਚਿਰ ਆਪਣੇ ਕੋਲ ਕੋਈ ਜੇਸੀਬੀ ਜਾਂ ਹੈਡਰ ਦਾ ਪ੍ਰਬੰਧ ਨਹੀਂ ਹੁੰਦਾ, ਮੂਹਰੇ ਟੁੱਟਣਾ ਨਹੀਂ ਉਹ। ਆਪਾਂ ਆਪਣਾ ਜ਼ੋਰ ਲਾਈ ਜਾਂਦੇ ਆ, ਨੁਕਸਾਨ ਕਰਾਈ ਜਾਂਦੇ ਆ। ਆਗੂ ਲੱਗੇ ਹੋਏ ਆ, ਜੇਸੀਬੀਆਂ ਆ ਜਾਣ ਦੋ, ਹੈਡਰਾਂ ਨੂੰ ਫੇਰ ਭੰਨਣਾ ਪੈਣਾ ਇਹ। ਭੰਨ ਕੇ ਰਹਾਂਗੇ, ਇਹ ਗੱਲ ਸਾਫ਼ ਹੈ। ਇੱਕ ਨਾ ਆਹ ਮੇਰੀ ਗੱਲ ਸੁਣੋ ਧਿਆਨ ਨਾਲ। ਓਏ ਆ ਮੂੰਹਾਂ ਤੇ ਬਈ ਆ ਲਗਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ। ਆ ਚਿੱਟੀ ਜਿਹੀ ਕੋਲਗੇਟ ਜਿਹੀ ਹੁੰਦੀ ਆ ਜਿਹੜੀ ਬੁਰਸ਼ ਵਾਲੀ, ਦੰਦਾਂ ਵਾਲੀ, ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦਿੰਦੀ, ਤਜਰਬਾ ਕਰਕੇ ਦੇਖ ਲਓ। ਹੈਂ? ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਇਹ ਸਾਰਿਆਂ ਦੀ ਭਾਵਨਾ ਘਰੋਂ ਇਹੀ ਆ ਵੀ ਦਿੱਲੀ ਜਾਣਾ ਹੈ। ਤੇ ਦਿੱਲੀ ਜਾ ਕੇ ਰਹਾਂਗੇ, ਪਰ ਮੇਰਾ ਵੀਰ ਵਿਉਂਤਬੰਦੀ ਨਾਲ ਜਾਇਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ, ਆਪਾਂ ਹੁਣ ਆਪਣੇ ਬੰਦਿਆਂ ਦੇ ਕੋਲੇ ਕੀ ਆਡੀ ਨੂੰ ਸੁੱਟ ਦਿੰਦੇ ਚੱਕ ਕੇ ਹੋ ਗਿਆ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦੀ, ਕੋਈ ਹੈਡਰ, ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ, ਕੋਈ ਹੈਡਰਾ ਲਿਆ ਸਕਦੇ ਹੋ ਬਾਈ, ਲੈ ਆਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ, ਉਹ ਲਿਆਓ। ਐ ਨਹੀਂ, ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ। ਇਹ ਤਾਂ ਨਾ ਇਹਨਾਂ ਨੂੰ, ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਅ ਹੁੰਦਾ ਯਾਰ। ਚਾਅ। ਤੇ ਜਵਾਨੀ ਤੁਹਾਨੂੰ ਵੇਖ ਕੇ ਮੱਚਦੀ ਹੈ, ਤੁਹਾਨੂੰ ਵੇਖ ਕੇ। ਉਹ ਮੇਰਾ ਵੀਰ ਨੁਕਸਾਨ ਨਾ ਹੀ ਕਰਾ ਲਓ, ਮੇਰੀ ਬੇਨਤੀ ਆ।